ਸੰਗਤ ਜੀ, ਕੀ ਤੁਸੀਂ ਵੀ ਆਪਣੇ ਘਰ ਦੀ ਤੰਗੀ ਤੋਂ ਤੰਗ ਆ ਗਏ ਹੋ? ਕੀ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੁੰਦਾ ਹੈ ਕਿ ਤੁਸੀਂ ਪੈਸਾ ਤਾਂ ਕਮਾਉਂਦੇ ਹੋ ਪਰ ਪੈਸਾ ਟਿਕਦਾ ਨਹੀਂ ਹੈ ਜੀ? ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਹੈ ਜੀ। ਸੰਗਤ ਜੀ, ਅੱਜ ਅਸੀਂ ਦੱਸਾਂਗੇ ਅਖੀਰਲੇ ਉਹ ਦੋ ਉਪਾਅ ਜੋ ਤੁਸੀਂ ਆਪਣੇ ਘਰ ਵਿੱਚ ਲੱਗੇ Money plant ਦੇ ਪੌਦੇ ਨਾਲ ਕਰਨੇ ਹਨ ਜੀ। ਸੰਗਤ ਜੀ, ਜੇਕਰ ਘਰ ਵਿੱਚ Money plant ਦਾ ਪੌਦਾ ਨਹੀਂ ਵੀ ਹੈਗਾ ਤਾਂ ਤੁਸੀਂ ਨਵਾਂ ਪੌਦਾ ਘਰ ਵਿੱਚ ਲਗਾ ਲੈਣਾ ਹੈ ਜੀ। ਭਾਵ ਕਿ ਇਹ ਜ਼ਰੂਰੀ ਨਹੀਂ ਹੈ ਕਿ ਉਹ ਪੌਦਾ ਬਹੁਤ ਪਹਿਲਾਂ ਦਾ ਘਰ ਵਿੱਚ ਲੱਗਾ ਹੋਵੇ, ਤੁਸੀਂ ਕਦੋਂ ਵੀ ਇਹ ਪੌਦਾ ਘਰ ਵਿੱਚ ਲਗਾ ਕੇ ਇਹ ਦੋ ਉਪਾਅ ਕਰ ਸਕਦੇ ਹੋ ਜੀ। ਬਹੁਤ ਸੰਗਤਾਂ ਕਹਿੰਦੀਆਂ ਹਨ ਕਿ ਇਹ ਦੋ ਉਪਾਅ ਕਰਨ ਨਾਲ ਸਾਡੇ ਘਰ ਵਿੱਚ ਬਰਕਤ ਹੋਣੀ ਸ਼ੁਰੂ ਹੋ ਗਈ ਹੈ ਜੀ ਅਤੇ ਅਸੀਂ ਇੱਕ ਕਰੋੜਪਤੀ ਦੀ ਜ਼ਿੰਦਗੀ ਜਿਉਂਦੇ ਹਾਂ ਜੀ। ਸੰਗਤ ਜੀ, Money plant ਨੂੰ ਘਰ ਦੀ ਵਾਸਤੂ ਸ਼ਾਸਤਰ ਵਿੱਚ ਬਹੁਤ ਮਹੱਤਵ ਦਿੱਤਾ ਗਿਆ ਹੈ ਜੀ। ਇਹ ਪੌਦਾ ਨਾ ਸਿਰਫ ਸੁੰਦਰਤਾ ਵਧਾਉਂਦਾ ਹੈ, ਸਗੋਂ ਇਹ ਤੁਹਾਡੇ ਘਰ ਦੀਆਂ ਆਰਥਿਕ ਤੰਗੀਆਂ ਨੂੰ ਵੀ ਦੂਰ ਕਰਨ ਵਿੱਚ ਮਦਦ ਕਰਦਾ ਹੈ ਜੀ। ਸੰਗਤ ਜੀ, ਇਹ ਸਭ ਨੂੰ ਪਤਾ ਹੈ ਕਿ Money plant ਘਰ ਵਿੱਚ ਪੈਸੇ ਦੀ ਬਰਕਤ ਵਧਾਉਂਦਾ ਹੈ। ਬਹੁਤ ਸੰਗਤਾਂ ਦੇ ਘਰ ਵਿੱਚ Money plant ਲੱਗਿਆ ਵੀ ਹੋਵੇਗਾ, ਪਰ ਸੰਗਤਾਂ ਨੂੰ ਇਹ ਸਵਾਲ ਹੈ ਕਿ ਕੀ ਉਸ ਪੌਦੇ ਨੇ ਅੱਜ ਤੱਕ ਘਰ ਵਿੱਚ ਬਰਕਤ ਕੀਤੀ ਹੈ? ਸੰਗਤ ਜੀ, ਮੈਂ ਇਹ ਮੰਨਣ ਨੂੰ ਤਿਆਰ ਹਾਂ ਕਿ ਘਰ ਵਿੱਚ ਬਰਕਤ ਜ਼ਰੂਰ ਹੋਈ ਹੋਵੇਗੀ, ਪਰ ਓਨੀ ਬਰਕਤ ਨਹੀਂ ਹੋਵੇਗੀ ਜਿੰਨੀ ਇਹ Money plant ਦਾ ਪੌਦਾ ਕਰ ਸਕਦਾ ਹੈ ਜੀ। ਕਿਉਂਕਿ ਸੰਗਤ ਜੀ, ਉਸ ਤਰੀਕੇ ਨਾਲ ਅਸੀਂ Money plant ਨੂੰ ਲਗਾਉਂਦੇ ਹੀ ਨਹੀਂ ਹਾਂ ਜੀ। ਸਾਡੀ ਗਲਤੀ ਸਿਰਫ ਇਹੀ ਹੈ ਕਿ ਅਸੀਂ ਇਸ ਨੂੰ ਸਿਰਫ ਇੱਕ ਪੌਦਾ ਮੰਨ ਕੇ ਬੈਠੇ ਹੋਏ ਹਾਂ ਜੀ। ਪਰ ਸੰਗਤ ਜੀ, ਇਹ ਗੱਲ ਸਮਝਣ ਵਾਲੀ ਹੈ ਕਿ ਇਹ ਪੌਦਾ ਘਰ ਦੀ ਨਕਾਰਾਤਮਕ ਊਰਜਾ ਨੂੰ ਖਤਮ ਕਰਦਾ ਹੈ ਜੀ। ਤੁਸੀਂ ਅੱਜ ਇਸ ਵੀਡੀਓ ਵਿੱਚ ਅੱਗੇ ਇਹ ਵੀ ਦੇਖੋਗੇ ਕਿ ਕੀ ਗਲਤੀਆਂ ਤੁਸੀਂ ਨਹੀਂ ਕਰਨੀਆਂ ਅਤੇ ਜਿਨ੍ਹਾਂ ਸੰਗਤਾਂ ਦੇ ਘਰ ਵਿੱਚ ਪਹਿਲਾਂ ਤੋਂ ਹੀ Money plant ਲੱਗਾ ਹੋਇਆ ਹੈ, ਉਹਨਾਂ ਨੇ ਕੀ ਗਲਤੀਆਂ ਕੀਤੀਆਂ ਹਨ ਜਿਸ ਦੇ ਕਰਕੇ ਅੱਜ ਤੱਕ ਘਰ ਵਿੱਚ ਬਰਕਤ ਨਹੀਂ ਹੋਈ ਜੀ। ਸੰਗਤ ਜੀ, ਕਈ ਧਾਰਮਿਕ ਗ੍ਰੰਥਾਂ ਦੇ ਅਨੁਸਾਰ ਜਿਹੜੇ ਘਰ ਵਿੱਚ Money plant ਹੁੰਦਾ ਹੈ, ਉੱਥੇ ਮਾਂ ਲਕਸ਼ਮੀ ਜੀ ਦੀ ਕਿਰਪਾ ਬਣੀ ਰਹਿੰਦੀ ਹੈ ਜੀ ਅਤੇ ਇਹ ਪੌਦਾ ਘਰ ਵਿੱਚ ਨਕਾਰਾਤਮਕ ਊਰਜਾ ਨੂੰ ਖਤਮ ਕਰਦਾ ਹੈ ਜੀ। ਅਤੇ ਜੋ ਮਨੁੱਖ ਆਪਣੇ ਘਰ ਵਿੱਚ ਇਸ ਨੂੰ ਨਿਯਮਾਂ ਅਨੁਸਾਰ ਲਗਾਉਂਦਾ ਹੈ, ਉਸ ਦੀ ਆਮਦਨ ਅਤੇ ਦੌਲਤ ਵਿੱਚ ਵਾਧਾ ਹੁੰਦਾ ਹੈ ਜੀ। ਸੰਗਤ ਜੀ, ਉਹ ਕਿਹੜੇ ਨਿਯਮ ਹਨ, ਅੱਗੇ ਇਸ ਵੀਡੀਓ ਵਿੱਚ ਚਰਚਾ ਕਰਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਕਿ Money plant ਲਗਾਉਂਦੇ ਸਮੇਂ ਕੀ ਗਲਤੀਆਂ ਤੁਸੀਂ ਨਹੀਂ ਕਰਨੀਆਂ ਅਤੇ ਜੇਕਰ ਇਹ ਗਲਤੀਆਂ ਤੁਸੀਂ ਪਹਿਲਾਂ ਹੀ ਕਰ ਦਿੱਤੀਆਂ ਹਨ ਤਾਂ ਹੁਣ ਇਸ ਦਾ ਕੀ ਉਪਾਅ ਹੈ ਜੀ। ਸੰਗਤ ਜੀ, ਤੁਸੀਂ ਹੋਰਾਂ ਦੇ ਘਰਾਂ ਵਿੱਚ ਦੇਖਿਆ ਹੋਵੇਗਾ ਕਿ Money plant ਦੇ ਪੀਲੇ ਪੱਤੇ ਹੋਏ ਹੁੰਦੇ ਹਨ, ਭਾਵ ਕਿ ਉਸ ਵਿੱਚ ਹਰਿਆਲੀ ਨਹੀਂ ਰਹਿੰਦੀ। ਇਹ ਘਰ ਵਿੱਚ ਨਕਾਰਾਤਮਕ ਊਰਜਾ ਨੂੰ ਵਧਾਉਂਦਾ ਹੈ ਜੀ। ਕਿਉਂਕਿ ਸੰਗਤ ਜੀ, ਘਰ ਵਿੱਚ ਬਰਕਤ ਲਿਆਉਣ ਲਈ ਜੋ ਤੁਹਾਡੇ ਕੋਲ ਔਜ਼ਾਰ ਹੈ ਜਾਂ ਜੋ ਤੁਹਾਡੇ ਘਰ ਵਿੱਚ ਸ਼ਕਤੀ ਹੈ, ਉਸ ਦੀ ਰੱਖਿਆ ਤੁਸੀਂ ਨਹੀਂ ਕਰਦੇ ਜੀ। ਘਰ ਵਿੱਚ Money plant ਹੋਣ ਤੋਂ ਬਾਅਦ ਉਸ ਦਾ ਸੁੱਕ ਜਾਣਾ, ਉਸ ਦੇ ਪੱਤੇ ਪੀਲੇ ਹੋਈ ਜਾਣੇ, ਇਸ ਦਾ ਮਤਲਬ ਇਹੀ ਹੁੰਦਾ ਹੈ ਕਿ Money plant ਤੁਹਾਡੇ ਘਰ ਵਿੱਚ ਬਰਕਤ ਲਿਆਉਣ ਦਾ ਕੰਮ ਨਹੀਂ ਕਰਦਾ ਜੀ। ਸੰਗਤ ਜੀ, ਇਹ ਦੋ ਕਾਰਨਾਂ ਕਰਕੇ ਹੋ ਸਕਦਾ ਹੈ। ਪਹਿਲਾ ਕਿ ਤੁਸੀਂ ਖੁਦ ਉਸ ਨੂੰ ਪਾਣੀ ਨਹੀਂ ਪਾਉਂਦੇ ਜਾਂ ਉਸ ਦੀ ਕੇਅਰ ਨਹੀਂ ਕਰਦੇ ਜੀ। ਦੂਸਰਾ ਕਿ ਇਸ ਦੇ ਨਾਲ ਤੁਸੀਂ ਉਪਾਅ ਨਹੀਂ ਕਰਦੇ, ਤੁਸੀਂ ਸਿਰਫ ਆਮ ਪੌਦਾ ਸਮਝ ਕੇ ਹੀ ਉਸ ਨਾਲ ਵਿਵਹਾਰ ਕਰਦੇ ਹੋ ਜੀ। ਸੰਗਤ ਜੀ, ਮੈਂ ਪਹਿਲਾਂ ਵੀ ਦੱਸਿਆ ਹੈ ਕਿ ਇਹ ਕੋਈ ਆਮ ਪੌਦਾ ਨਹੀਂ ਹੁੰਦਾ, ਇਹ ਘਰ ਵਿੱਚ ਬਰਕਤ ਲਿਆਉਣ ਲਈ ਕਾਫੀ ਸਾਰੇ ਉਪਾਅ ਕਰਵਾਉਂਦਾ ਹੈ ਜੀ। ਸੰਗਤ ਜੀ, ਦੂਸਰੀ ਸਭ ਤੋਂ ਵੱਡੀ ਗਲਤੀ ਕਿ ਤੁਸੀਂ ਇਸ ਨੂੰ ਇੱਕ ਸ਼ਰਾਬ ਵਾਲੀ ਕੱਚ ਦੀ ਬੋਤਲ ਵਿੱਚ ਪਾ ਕੇ ਲਗਾ ਦਿੰਦੇ ਹੋ ਅਤੇ ਸਿਰਫ ਪਾਣੀ ਵਿੱਚ ਲਗਾ ਦਿੰਦੇ ਹੋ ਜੀ। ਸੰਗਤ ਜੀ, ਜਦੋਂ ਤੁਸੀਂ ਸਿਰਫ ਪਾਣੀ ਵਿੱਚ ਹੀ Money plant ਨੂੰ ਲਗਾਉਂਦੇ ਹੋ ਤਾਂ ਉਹ ਕਦੇ ਵੀ ਜ਼ਿਆਦਾ ਗਰੋਥ ਨਹੀਂ ਕਰਦਾ, ਭਾਵ ਕਿ ਜ਼ਿਆਦਾ ਵੱਡਾ ਨਹੀਂ ਹੁੰਦਾ ਜੀ। ਘਰ ਵਿੱਚ ਬਰਕਤ ਲਿਆਉਣ ਲਈ ਉਸ ਪੌਦੇ ਦਾ ਵੱਡਾ ਹੋਣਾ ਬਹੁਤ ਜ਼ਰੂਰੀ ਹੈ ਜੀ। ਸੰਗਤ ਜੀ, Money plant ਜਿੰਨੇ ਜ਼ਿਆਦਾ ਪੱਤੇ ਕੱਢੇਗਾ, ਓਨੇ ਹੀ ਘਰ ਦੀ ਨਕਾਰਾਤਮਕ ਊਰਜਾ ਨੂੰ ਖਤਮ ਕਰੇਗਾ ਜੀ ਅਤੇ ਘਰ ਵਿੱਚ ਬਰਕਤ ਲਿਆਵੇਗਾ। ਸੰਗਤ ਜੀ, ਬਹੁਤ ਸੰਗਤਾਂ ਇਹ ਗਲਤੀ ਕਰਦੀਆਂ ਹਨ ਕਿ ਕਿਸੇ ਹੋਰ ਦੇ ਘਰੋਂ ਇਸ ਪੌਦੇ ਦੀ ਜੜ੍ਹ ਲੈ ਕੇ ਆਉਂਦੀਆਂ ਹਨ ਜਾਂ ਕਿਸੇ ਦੂਸਰੇ ਘਰੋਂ ਉਹਨਾਂ ਦਾ ਪੌਦਾ ਚੱਕ ਕੇ ਆਪਣੇ ਘਰ ਵਿੱਚ ਲੈ ਆਉਂਦੀਆਂ ਹਨ। ਸੰਗਤ ਜੀ, ਯਾਦ ਰੱਖੋ, Money plant ਦਾ ਪੌਦਾ ਆਪਣੇ ਅੰਦਰ ਘਰ ਦੀ ਸਾਰੀ ਬੁਰੀ ਸ਼ਕਤੀ ਸਮਾ ਲੈਂਦਾ ਹੈ ਜੀ ਅਤੇ ਘਰ ਬਦਲਦੇ ਹੀ ਆਪਣੇ ਅੰਦਰ ਸਮਾਈ ਸਾਰੀ ਨਕਾਰਾਤਮਕ ਊਰਜਾ ਨੂੰ ਬਾਹਰ ਕੱਢ ਦਿੰਦਾ ਹੈ ਜੀ। ਇਸ ਕਰਕੇ ਜੇਕਰ ਤੁਹਾਡੇ ਘਰ ਵਿੱਚ ਕਿਸੇ ਹੋਰ ਘਰ ਦਾ ਪੌਦਾ ਲੱਗਿਆ ਹੋਇਆ ਹੈ ਤਾਂ ਅੱਜ ਹੀ ਉਸ ਨੂੰ ਸ਼ਨੀਵਾਰ ਦੇ ਦਿਨ ਕੋਈ ਵੀ ਧੂਫ ਕਰ ਦਿਓ। ਸੰਗਤ ਜੀ, ਯਾਦ ਰੱਖੋ, ਇਹ ਧੂਫ ਸਵੇਰੇ ਦਸ ਤੋਂ ਗਿਆਰਾਂ ਵਜੇ ਦੇ ਵਿਚਕਾਰ ਹੀ ਕਰਨੀ ਹੈ। ਪਰ ਸੰਗਤ ਜੀ, ਉਸ ਪੌਦੇ ਨੂੰ ਪੱਟਣ ਦੀ ਜਾਂ ਸੁੱਟਣ ਦੀ ਗਲਤੀ ਨਾ ਕਰਿਓ। ਇਸ ਤਰ੍ਹਾਂ ਕਰਨ ਨਾਲ ਮਾਂ ਲਕਸ਼ਮੀ ਦਾ ਦੋਸ਼ ਤੁਹਾਡੇ ਘਰ ਉੱਪਰ ਲੱਗ ਜਾਵੇਗਾ। ਇਸੇ ਤਰ੍ਹਾਂ ਹੀ ਸੰਗਤ ਜੀ, ਜਦੋਂ ਵੀ ਤੁਸੀਂ Money plant ਦੇ ਪੌਦੇ ਦੀ ਖਰੀਦ ਕਰਦੇ ਹੋ ਤਾਂ ਧਿਆਨ ਦਿਓ ਕਿ ਉਸ ਦੇ ਪੱਤੇ ਜ਼ਿਆਦਾ ਕੱਟੇ ਹੋਏ ਨਾ ਹੋਣ। ਇਸ ਨਾਲ ਉਸ ਪੌਦੇ ਦੀ ਜੋ ਵੀ ਸ਼ਕਤੀ ਜਾਂ ਉਸ ਪੌਦੇ ਦੀ ਜੋ ਊਰਜਾ ਹੁੰਦੀ ਹੈ ਉਹ ਘਟ ਜਾਂਦੀ ਹੈ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਉਸ ਉਪਾਅ ਦੀ ਜੋ ਤੁਸੀਂ ਘਰ ਵਿੱਚ ਲੱਗੇ Money plant ਦੇ ਪੌਦੇ ਨਾਲ ਕਰਨੇ ਹਨ ਜੀ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ ਕਿ ਮਹੀਨੇ ਦੇ ਇੱਕ ਸ਼ੁੱਕਰਵਾਰ ਨੂੰ Money plant ਕੋਲ ਦੇਸੀ ਘਿਓ ਦਾ ਦੀਵਾ ਜ਼ਰੂਰ ਲਗਾਉਣਾ ਹੈ ਜੀ। ਪਰ ਧਿਆਨ ਰੱਖਿਓ ਕਿ ਦੀਵਾ ਥੋੜ੍ਹਾ ਦੂਰ ਹੋਣਾ ਚਾਹੀਦਾ ਹੈ, ਭਾਵ ਕਿ ਉਸ ਦਾ ਸੇਕ ਉਸ ਦੇ ਪੱਤਿਆਂ ਨੂੰ ਨਾ ਜਾਵੇ। ਇਸ ਨਾਲ ਮਾਂ ਲਕਸ਼ਮੀ ਦਾ ਧਿਆਨ ਹੋਵੇਗਾ ਅਤੇ ਤੁਹਾਡੇ ਘਰ ਦੀ ਆਰਥਿਕ ਸਥਿਤੀ ਠੀਕ ਹੋਵੇਗੀ। ਸੰਗਤ ਜੀ, ਦੂਸਰਾ ਉਪਾਅ ਕਿ ਜਦੋਂ ਵੀ ਮੀਂਹ ਪੈਂਦਾ ਹੈ ਉਸ ਦਾ ਪਾਣੀ ਤੁਸੀਂ Money plant ਨੂੰ ਜ਼ਰੂਰ ਪਾਉਣਾ ਹੈ ਜੀ। ਇਸ ਨਾਲ ਇੰਦਰ ਦੇਵਤਾ ਤੁਹਾਡੇ ਘਰ ਦੀ ਰੱਖਿਆ ਕਰਨਗੇ। ਸੰਗਤ ਜੀ, ਇੱਕ ਗੱਲ ਜ਼ਰੂਰ ਯਾਦ ਰੱਖਿਓ।
ਕਿ Money plant ਦੇ ਪੌਦੇ ਨੂੰ ਹਮੇਸ਼ਾ ਗਮਲੇ ਵਿੱਚ, ਭਾਵ ਕਿ ਮਿੱਟੀ ਵਿੱਚ ਲਗਾਉਣਾ ਹੈ, ਉਸ ਨਾਲ ਉਸ ਦੀ ਜ਼ਿਆਦਾ ਗਰੋਥ ਹੋਵੇਗੀ। ਸੰਗਤ ਜੀ, ਕਈ ਘਰਾਂ ਵਿੱਚ ਅਜਿਹੀ ਵੀ ਗਲਤੀ ਹੁੰਦੀ ਹੈ ਕਿ ਜੋ ਉਸ ਦੇ ਤਣੇ ਜ਼ਿਆਦਾ ਪਾਸੇ ਨੂੰ ਫੈਲ ਜਾਂਦੇ ਹਨ, ਸੰਗਤਾਂ ਉਹਨਾਂ ਟਹਿਣੀਆਂ ਨੂੰ ਕੱਟ ਦਿੰਦੀਆਂ ਹਨ। ਇਸ ਕਰਕੇ ਉਸ ਘਰ ਦੀ ਬਰਕਤ ਉੱਤੇ ਤਾਲਾ ਲੱਗ ਜਾਂਦਾ ਹੈ ਜੀ। ਸੰਗਤ ਜੀ, ਮੈਂ ਫਿਰ ਤੋਂ ਯਾਦ ਕਰਵਾਉਂਦਾ ਹਾਂ ਕਿ ਇਹ ਕੋਈ ਆਮ ਪੌਦਾ ਨਹੀਂ ਹੁੰਦਾ, ਇਸ ਨੂੰ ਤੁਸੀਂ ਹਮੇਸ਼ਾ ਚੰਗਾ ਮਹਿਸੂਸ ਕਰਵਾਉਣਾ ਹੁੰਦਾ ਹੈ ਜੀ। ਇਹੀ ਗੱਲ ਜ਼ਰੂਰੀ ਹੈ ਕਿ ਇਸ ਨੂੰ ਤੁਸੀਂ ਉਸ ਜਗ੍ਹਾ ਤੇ ਨਹੀਂ ਰੱਖਣਾ ਜਿੱਥੇ ਜਮਾਂ ਵੀ ਧੁੱਪ ਨਾ ਪੈਂਦੀ ਹੋਵੇ ਅਤੇ ਨਾ ਹੀ ਉੱਥੇ ਜਿੱਥੇ ਸਾਰਾ ਦਿਨ ਹੀ ਧੁੱਪ ਰਹੇ। ਯਾਦ ਰੱਖੋ, ਜਿਵੇਂ ਜਿਵੇਂ Money plant ਵੱਧਦਾ ਰਹੇਗਾ, ਤੁਹਾਡੀ ਆਮਦਨ ਵੀ ਵੱਧਦੀ ਰਹੇਗੀ। ਇਸ ਕਰਕੇ ਸਾਡੇ ਪੁਰਖੇ ਵੀ ਕਹਿੰਦੇ ਹਨ ਕਿ ਜਿਵੇਂ ਜਿਵੇਂ ਇਸ ਦੇ ਪੱਤੇ ਵੱਧਦੇ ਹਨ, ਉਸੇ ਤਰ੍ਹਾਂ ਹੀ ਘਰ ਵਿੱਚ ਨੋਟ ਵੱਧਦੇ ਜਾਂਦੇ ਹਨ। ਸੰਗਤ ਜੀ, ਇੱਕ ਕੰਮ ਤੁਸੀਂ ਹੋਰ ਕਰਨਾ ਹੈ ਕਿ ਦਿਲੋਂ ਉਸ ਨਾਲ ਕੁਝ ਗੱਲਾਂ ਕਰਨੀਆਂ ਹਨ। ਇਹ ਗੱਲਾਂ ਤਾਂ ਸਮੁੱਚੀ ਸੰਗਤ ਨੂੰ ਪਤਾ ਹੈ ਕਿ ਇਹ ਦਰਖਤ ਹਮੇਸ਼ਾ ਸਾਨੂੰ ਫੀਲ ਕਰਦੇ ਹਨ, ਸਾਨੂੰ ਮਹਿਸੂਸ ਕਰਦੇ ਹਨ। ਇੱਕ ਗੱਲ ਹੋਰ ਨੋਟ ਕਰਿਓ, ਜਿਸ ਘਰ ਵਿੱਚ ਜ਼ਿਆਦਾ ਰੌਣਕ ਹੁੰਦੀ ਹੈ ਜਾਂ ਜਿਸ ਘਰ ਵਿੱਚ ਸਾਰਾ ਦਿਨ ਬੱਚੇ ਖੇਡਦੇ ਰਹਿੰਦੇ ਹਨ, ਉਸ ਘਰ ਦੇ ਦਰਖਤ ਹਮੇਸ਼ਾ ਹੀ ਹਰੇ ਭਰੇ ਰਹਿੰਦੇ ਹਨ, ਕਿਉਂਕਿ ਇਹ ਮਨੁੱਖ ਦੇ ਦਿਲ ਦੇ ਭਾਵ ਨੂੰ ਸਮਝ ਲੈਂਦੇ ਹਨ ਜੀ। ਇਸ ਕਰਕੇ ਜਦੋਂ ਵੀ Money plant ਨੂੰ ਜਲ ਪਾਉਣਾ ਹੈ, ਭਾਵ ਕਿ ਤੁਸੀਂ ਪਾਣੀ ਪਾਉਣਾ ਹੈ, ਤਾਂ ਦਿਲੋਂ ਉਸ ਦਾ ਧੰਨਵਾਦ ਕਰਨਾ ਹੈ ਜੀ। ਉਸ ਨੂੰ ਇਹ ਮਹਿਸੂਸ ਕਰਵਾਉਣਾ ਹੈ ਕਿ ਸਾਡੀ ਜ਼ਿੰਦਗੀ ਵਿੱਚ ਉਸ ਦਾ ਬਹੁਤ ਸਤਿਕਾਰ ਅਤੇ ਮਹੱਤਵ ਹੈ ਜੀ। ਸੰਗਤ ਜੀ, ਉਹ ਜਿਹੜੀ ਵੀ ਵਾਈਬ੍ਰੇਸ਼ਨ ਹੋਵੇਗੀ, ਉਹ ਉਸ ਪੌਦੇ ਤੱਕ ਪਹੁੰਚ ਜਾਵੇਗੀ, ਜਿਸ ਨਾਲ ਉਹ ਪੌਦਾ ਹੋਰ ਵੀ ਜ਼ਿਆਦਾ ਬਰਕਤ ਦੇਵੇਗਾ ਜੀ। ਪਰ ਸੰਗਤਾਂ ਕੀ ਕਰਦੀਆਂ ਹਨ, ਦਸ ਜਾਂ ਵੀਹ ਦਿਨ ਬਰਕਤ ਨਹੀਂ ਹੁੰਦੀ ਤਾਂ ਉਸ ਨੂੰ ਪਾਣੀ ਪਾਉਣਾ ਬੰਦ ਕਰ ਦਿੰਦੀਆਂ ਹਨ, ਜਿਸ ਕਾਰਨ ਉਹ ਪੌਦਾ ਸੁੱਕ ਜਾਂਦਾ ਹੈ। ਇਸ ਤਰ੍ਹਾਂ ਦੀਆਂ ਗਲਤੀਆਂ ਕਰਕੇ ਇਹ ਪੌਦਾ ਘਰ ਵਿੱਚ ਬਰਕਤ ਨਹੀਂ ਦਿੰਦਾ ਜੀ।